ਆਹ ਨਿਊਜ਼ੀਲੈਂਡ ਦੀ ਵੀਡੀਓ ਕੱਲ੍ਹ ਦੀ ਕਾਫੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਗੋਰਿਆਂ ਵੱਲੋਂ ਸਿੱਖਾਂ ਦੇ ਨਗਰ ਕੀਰਤਨ ਦਾ ਰਸਤਾ ਰੋਕਿਆ ਗਿਆ ਤੇ ਉੱਥੇ ਨਾਅਰੇ ਲਾਏ ਗਏ ਕਿ ਇਹ ਦੇਸ਼ ਛੱਡੋ, ਤੁਸੀਂ ਇੰਡੀਆ ਵਾਪਸ ਚਲੇ ਜਾਓ, ਇਹ ਇੰਡੀਆ ਨਹੀਂ ਹੈ, ਇਹ ਨਿਊਜ਼ੀਲੈਂਡ ਹੈ, ਇੱਥੇ ਤੁਸੀਂ ਨਗਰ ਕੀਰਤਨ ਨਹੀਂ ਕਰ ਸਕਦੇ। ਤੇ ਬਹੁਤ ਸਾਰੇ ਲੋਕ ਹੈ ਜਿਹੜੇ ਇੱਧਰ ਇੰਡੀਆ ਦੀ ਧਰਤੀ ਤੇ ਬੈਠੇ ਹੈ, ਉਹ ਗਲਤ ਚੀਜ਼ ਫੈਲਾ ਰਹੇ ਹੈ ਕਿ ਇਹ ਈਸਾਈ ਭਾਈਚਾਰੇ ਵੱਲੋਂ ਹੈ, ਇਹ ਫਲਾਨਿਆਂ ਵੱਲੋਂ ਹੈ, ਪਰ ਇਹ ਸੱਚਾਈ ਨਹੀਂ ਹੈ। ਇਹਦੀ ਮੈਂ ਪੂਰੀ ਜਾਂਚ ਕਰੀ ਹੈ, ਪਤਾ ਕਰਿਆ ਹੈ, ਤਾਂ ਹੀ ਅੱਜ ਵੀਡੀਓ ਪਾਉਣ ਲੱਗਿਆ ਕਿ ਇਹ ਇੱਕ ਬ੍ਰਾਇਨ ਤਮਾਕੀ ਨਾਂ ਦਾ ਬੰਦਾ ਹੈ, ਉਹਦੇ ਇਹ ਛੱਡੇ ਹੋਏ ਲਗਾੜੇ ਹੈ ਜਿਹੜੇ ਵਿਰੋਧ ਕਰ ਰਹੇ ਹੈ। ਇਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ, ਮੋਰੀ ਭਾਸ਼ਾ ਦੇ ਵਿੱਚ, ਮੋਰੀਆਂ ਦਾ ਇਹ ਦੇਸ਼ ਹੈ ਨਿਊਜ਼ੀਲੈਂਡ, ਮੋਰੀ ਭਾਸ਼ਾ ਦੇ ਵਿੱਚ ਇਹਨਾਂ ਨੇ ਵਿਰੋਧ ਜਤਾਇਆ ਹੈ। ਤੇ 5-10 ਮਿੰਟ, ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਚਲੇ ਜਾਓ, ਤੇ ਇਹ ਫੇਰ ਵੀ ਰੁਕਦੇ ਸੀ। ਫੇਰ ਸਿੱਖਾਂ ਨੂੰ ਕਹਿ ਦਿੱਤਾ ਵੀ ਤੁਸੀਂ ਇਹਨਾਂ ਨੂੰ ਆਪਣੇ ਤਰੀਕੇ ਨਾਲ ਤੋਰੋ, ਆਹ ਵੀਡੀਓ ਵੇਖ ਲਓ ਤੁਸੀਂ ਚੱਲਦਾ। ਤੇ ਹੁਣ ਮੂਹਰੇ ਲੱਗ ਗਏ ਐ ਤੇ ਕੁੱਤਿਆਂ ਵਾਂਗ ਚੱਲ ਪਏ ਐ। ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਇਹ ਸਿਰਫ ਕੋਈ ਜਿਵੇਂ ਪੰਜ ਸੱਤ ਬੰਦੇ ਆਪਾਂ ਕਹਿ ਦਈਏ ਪਿੰਡ 'ਚ ਨਿਕੰਮੇ ਹੁੰਦੇ ਐ, ਜਿਹਨੂੰ ਕੋਈ ਗਲੀ ਦਾ ਕੁੱਤਾ ਨਹੀਂ ਪੁੱਛਦਾ, ਇਹ ਉਹੇ ਜਿਹੇ ਲੋਕ ਐ। ਜਿਹੜੇ ਉੱਥੇ ਮੋਰੀ ਅਸਲੀ ਲੋਕ ਐ ਜਾਂ ਗੋਰੇ ਐ, ਉਹ ਸਾਰੇ 90%, 95% ਲੋਕ ਸਿੱਖਾਂ ਦੇ ਹੱਕ 'ਚ ਐ। ਉੱਥੇ 20-25 ਗੁਰਦੁਆਰੇ ਐ। ਆਉਣ ਵਾਲੇ ਦਿਨਾਂ ਵਿੱਚ ਫੇਰ ਵੀ ਨਗਰ ਕੀਰਤਨ ਉੱਥੇ ਕੀਤੇ ਜਾਣਗੇ। ਸਰਕਾਰ ਵੱਲੋਂ ਅਫਸੋਸ ਜਤਾਇਆ ਗਿਆ ਹੈ ਵੀ ਅਸੀਂ ਅੱਗੇ ਵਾਸਤੇ ਪ੍ਰਬੰਧ ਕਰਾਂਗੇ। ਤੇ ਸਿੱਖਾਂ ਨੂੰ ਮੈਂ ਦਾਤ ਦਿੰਦਾ ਜਿਨ੍ਹਾਂ ਨੇ ਅਮਨ ਸ਼ਾਂਤੀ ਕਾਇਮ ਰੱਖੀ ਹੈ। ਉਹ ਚਾਹੁੰਦੇ ਸੀ ਕਿ ਖੱਲਰ ਪਾਇਆ ਜਾਵੇ ਤੇ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ, ਪਰ ਸਿੱਖਾਂ ਨੇ ਬਹੁਤ ਹੀ ਵਧੀਆ ਸਬਰ ਤੋਂ, ਸਿਦਕ ਤੋਂ ਕੰਮ ਲਿਆ ਹੈ ਤੇ ਕਿਸੇ ਰੌਲੇ ਗੋਲੇ ਤੋਂ ਬਚਤ ਰੱਖੀ ਹੈ। ਉਹਨਾਂ ਦਾ ਵਿਰੋਧ ਹੋਣ ਤੋਂ ਬਾਅਦ ਉਹਨਾਂ ਨੂੰ ਅੱਗੇ ਲਾ ਕੇ ਤੋਰ ਦਿੱਤਾ ਹੈ। ਤੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਇੱਥੇ ਸਾਡੇ ਇੱਧਰ ਇੰਡੀਆ 'ਚ ਰਹਿੰਦੇ ਲੋਕ ਹੀ ਝੂਠ ਫੈਲਾ ਰਹੇ ਹੈ। ਕੋਈ ਈਸਾਈ ਭਾਈਚਾਰੇ ਨਾਲ ਵਿਰੋਧ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਸਿੱਖਾਂ ਦੀ ਹਰ ਥਾਂ ਤੇ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਰਹਿਣੀ ਹੈ। ਦੁਨੀਆ ਤੇ ਕੋਈ ਨਹੀਂ ਜੰਮਿਆ ਜਿਹੜਾ ਸਿੱਖਾਂ ਦਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਰਾਹ ਰੋਕ ਲਵੇ। ਤੇ ਸਰਕਾਰ ਨੇ ਬੜੀ ਨਮੋਸ਼ੀ ਮੰਨੀ ਹੈ ਤੇ ਇਹ ਕਿਹਾ ਕਿ ਅਸੀਂ ਅੱਗੇ ਵਾਸਤੇ ਧਿਆਨ ਰੱਖਾਂਗੇ, ਇਹੋ ਜਿਹੇ ਸਿਰਫਿਰੇ ਲੋਕਾਂ ਨੂੰ ਜੇਲ੍ਹ ਵਿੱਚ ਪਹੁੰਚਾ ਦਿਆਂਗੇ। ਇੱਕ ਵਾਰ ਚੇਤਾਵਨੀ ਦੇ ਕੇ ਉਹਨਾਂ ਨੂੰ ਛੱਡ ਦਿੱਤਾ ਹੈ। ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਝੂਠੀਆਂ ਗੱਲਾਂ, ਝੂਠੀਆਂ ਵੀਡੀਓ ਤੋਂ ਬਚੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸੱਚਾਈ ਹੈ ਜਿਹੜੀ ਉਹ ਹਰ ਇੱਕ ਤੱਕ ਪਹੁੰਚ ਸਕੇ। ਧੰਨਵਾਦ।